ਹਲਕਾ ਖੰਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਜੀਰਾ ਦੇ ਹੱਕ ਵਿੱਚ ਨਿਤਰਿਆ ਹਲਕਾ। ਸੁਲਤਾਨਪੁਰ ਲੋਧੀ ਵਿਖੇ ਲੋਕਸਵਾ ਚੋਣਾਂ ਦੇ ਮੱਦੇਨਜ਼ਰ ਐਮਐਲਏ ਰਾਣਾ ਇੰਦਰਪ੍ਰਤਾਪ ਸਿੰਘ ਅਤੇ ਰਾਣਾ ਗੁਰਜੀਤ ਸਿੰਘ ਐਮਐਲਏ ਹਲਕਾ ਕਪੂਤਲਾ ਨੇ ਵਿਸ਼ੇਸ਼ ਪ੍ਰੋਗਰਾਮ ਰੱਖਿਆ ਜਿਸ ਵਿੱਚ ਲੋਕਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ ਜਿਸ ਵਿੱਚ ਸੁਲਤਾਨਪੁਰ ਲੋਧੀ ਨਗਰ ਕੌਂਸਲ ਦੇ ਪ੍ਰਧਾਨ ਦੀਪਕ ਧੀਰ ਅਤੇ ਵਾਈਸ ਪ੍ਰਧਾਨ ਨਵਨੀਤ ਚੀਮਾ ਦੀ ਅਗਵਾਈ ਵਿੱਚ ਨੌਜਵਾਨਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਅਤੇ ਵੱਖ-ਵੱਖ ਪਿੰਡਾਂ ਤੋਂ ਭਾਰੀ ਗਿਣਤੀ ਵਿੱਚ ਲੋਕਾਂ ਨੇ ਸਮੂਲੀਅਤ ਕੀਤੀ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਲਈ ਪੱਤਰਕਾਰ ਬ੍ਰਹਮਸਰੂਪ ਸੋਤਾ ਦੀ ਇਹ ਰਿਪੋਰਟ ਤਨਮਾਨ ਮੈਂ ਖਾਣੇ ਤੋਂ ਵੀ ਯਾਰ ਪੁੱਛ ਲਗਿਆ ਔਰ ਕੱਲ ਨੂੰ ਲੈ ਫਤਗਣਾ ਦੀ ਬਹੁਤ ਸਰਕਾਰ ਦੀ ਜਿਹੜੇ ਬੰਦ ਕਰਿਆ ਜਿਹੜੇ ਵੀਰਾਂ ਨੇ ਚਾਹ ਦਾ ਗੱਪਾ ਛਕ ਲਿਆ ਵੀਰੇ ਆਪਣੇ ਤੇ ਰਾਣਾ ਗੁਰਜੀਤ ਸਿੰਘ ਜੀ ਕੁਲਵੀਰ ਸਿੰਘ ਜੀ ਜੀ ਰਾਣਾ ਅਮਰ ਪ੍ਰਤਾਪ ਜੀ ਸਾਡੇ ਕੋਲ ਲੱਡੂ ਸ਼ੇਰਾਂ ਵਾਲੀਆਂ ਜੀ ਰਮੇਂਦਰ ਸਿੰਘ ਜੀ ਗਿੱਲ ਪੱਟੀ ਵਾਲੇ ਸਾਡੇ ਕੋਲ ਪਹੁੰਚ ਚੁੱਕੇ ਆ ਜੀ ਰੂਬੀ ਸਵਾਲ ਬਹੁਤ ਧੰਨਵਾਦ ਕਰਨ ਵਾਸਤੇ ਸਾਰੇ ਵੀਰ ਕੁਰਸੀਆਂ ਤੇ ਬਰਾਜਮਾਨ ਹੋ ਜੀ ਲਾਡੀ ਮਸੀਹਾ ਇਹ ਵੀ ਪਹੁੰਚ ਚੁੱਕੇ ਆ ਇਹਨਾਂ ਦਾ ਵੀ ਧੰਨਵਾਦ ਜੀ ਸਾਡੀ ਵੱਡਾ ਗਰੁੱਪ ਆਲੀ ਜਣਾ ਕੋਲ ਬਹੁਤ ਪਿੰਡ ਦੀਆਂ ਤਾਂ ਵੀ ਸਾਡੇ ਕੋਲ ਪਹੁੰਚੇ ਆ ਜੀ ਕੈਨੇਡਾ ਤੋਂ ਉਹਨਾਂ ਦਾ ਵੀ ਬਹਿਕ ਲਾ ਧੰਨਵਾਦ ਕਰਦੇ ਆ ਜੀ ਬਹੁਤ ਬਹੁਤ ਮੇਰੇ ਵੀਰ ਸਾਡੇ ਉਮੀਦਵਾਰ ਪਿੰਡਾ ਜੀ ਸਾਡੇ ਕੋਲ ਪਿੰਡਾ ਜੀ ਰਾਣੀ ਸ਼ੇਰਵਾਲੀਆ ਰਾਣੀ ਸ਼ੇਰਵਾਲੀਆ ਪਾਣੀ ਪਹੁੰਚੇ ਉਹਨਾਂ ਦਾ ਵੀ ਐਮਐਲ ਸ਼ਾਹ ਫੋਟੋ ਨਾਲ ਮੋਹਨ ਸਿੰਘ ਦੀਪਕ ਸਿੰਘ ਪਰੋਲ ਵਾਲਕ ਜੀ ਤੇ ਫਟੇ ਸਮਝੋ ਆਪਣਾ ਕਾਲੀਆਂ ਦੀ ਸਵਾਦ ਨਹੀਂ ਆਇਆ ਜੇ ਮੈਂ ਰਾਣਾ ਜੀ ਤੋਂ ਅਸ਼ੀਰਵਾਦ ਲੈ ਕੇ ਤੁਰਿਆ ਦੇ ਦੋ ਝੱਕ ਜਤਾਉਨੇ ਹੋ ਮੇਰੇ ਭਰਾ ਦੇ ਕੀ ਇਹ ਰਾਣਾ ਸਾਡਾ ਹੈ ਬਾਈ ਜੇ ਇਹ ਰਾਣਾ ਸਾਡਾ ਹੈ ਤੇ ਫਿਰ ਫੜਕ ਵੀ ਰਾਣੇ ਵਾਲੀ ਰੱਖੋ ਤੇ ਜਕਾਰਾ ਵੀ ਰਾਣੇ ਵਾਲਾ ਚਾਹੀਦਾ ਬੋਲ ਇੱਕ ਸੌਂਹਾਂ ਜਬਾਨ ਤੋਂ ਨਹੀਂ ਮੁਕਰਨਾ ਚਾਹੀਦਾ ਜਾਨ ਭਾਵੇਂ ਚੱਜੇ ਪਰ ਜ਼ਬਾਨ ਤੋਂ ਨਹੀਂ ਮੁਕਰਨਾ ਜੇ ਇਹਨਾਂ ਨਾਲ ਜ਼ਬਾਨ ਤੋਂ ਮੁਕਰਦੇ ਨੇ ਕੱਲ ਫਿਰ ਮੈਂ ਤੁਹਾਡੇ ਨਾਲ ਕਿਥੋਂ ਜ਼ਬਾਨ ਰੱਖਦਾ ਕਿਉਂ ਸੋ ਆਪਾਂ ਸਾਰਿਆਂ ਨੇ ਰਾਣਾ ਜੀ ਨੇ ਜ਼ਿੰਮੇਵਾਰੀ ਲਈ ਆ ਕਿ ਜੀਰਾ ਸਾਹਿਬ ਨੂੰ ਚਤੌੜ ਦੀ ਆਪਾਂ ਸਾਰਿਆਂ ਨੇ ਡੱਟ ਕੇ ਪਕੜੇ ਹੋ ਕੇ ਇਹਨਾਂ ਦਾ ਸਾਥ ਦੇਣਾ ਸੁਲਤਾਨਪੁਰ ਲੋਧੀ ਆਇਆ ਨੇ ਤੇ ਜੀਰਾ ਸਾਹਿਬ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ 라ਵਣ ਫੁੱਟਿਆ ਨਾ ਇਹਨਾਂ ਨੇ ਇਹੋਂ ਉਸ ਰਾਵਣ ਦੀ ਸ਼ਕਲ ਨਹੀਂ ਦੇਖ ਸਕਦੇ ਕਈਆਂ ਨੂੰ ਲੱਡੂ ਕਿੱਥੋਂ ਆ ਪ੍ਰਧਾਨ ਲੱਡੂ ਜੀ ਕਿੱਧਰ ਹੈ ਲੱਡੂ ਉਹ ਮੇਨ ਲਾਗਾ ਚਾਪ ਸਰਚਾਰੀ ਸਿੰਘ ਜੀ ਯਾਰੋ ਅਗਰ ਅੱਜ ਤੁਸੀਂ ਗੱਲ ਕਰੋ ਤੇ ਪ੍ਰੋਫੈਸਰ ਸਾਹਿਬ ਸਾਡੇ ਸਾਰੇ ਜੋ ਇੰਜੀਨੀਅਰ ਹੈ ਇਹਨਾਂ ਨੂੰ ਰਾਵਣ ਦੀ ਦੋ ਜਾਂ ਦੋਸ਼ ਮਦਦ ਕੀਤੀ ਦੋ ਜਾਂ ਚਾਰਜ ਕੀਤੀ ਕਿ ਫੇਰ ਕਰਦੇ ਹੀ ਰਹੇ ਰਾਣਾ ਦਾ ਰਾਣਾ ਮੰਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਤੇ ਬਹੁਤ ਹੀ ਸਰਕਾਰੀ ਹੋਰ ਸਰਦਾਰ ਹਰਮਿੰਦਰ ਸਿੰਘ ਜੀ ਦੇ ਸਰਦਾਰ ਕੁਲਵੀਰ ਸਿੰਘ ਜੀ ਜਿਹੜਾ ਸਾਡੇ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ ਖਡੂਸਾ ਬਣ ਕੇ ਤੇ ਕੰਲਾ ਬੀਂਦਵਾਰ ਨਹੀਂ ਮੇਰਾ ਪੁੱਤਰ ਵੀ ਹੈ ਮੈਂ ਉਹਨਾਂ ਬੰਦੇ ਚ ਨਹੀਂ ਜਿਹੜਾ ਸਾਹਮਣੇ ਕੁਝ ਤੇ ਪਿੱਛੇ ਕੁਝ ਕਰੇ ਕੱਲ ਜੇ ਪੁੱਤਰ ਗਿਆ ਪੁੱਤਰ ਬਣਾ ਕੇ ਰੱਖੂ ਤੂੰ ਪੁੱਤਰ ਬਣ ਕੇ ਨਹੀਂ ਠੀਕ ਈ ਸੋਦਾ ਸੋਦਾ ਖਰਾਚ ਗਰਾਂ ਜੌਣ ਹੈ ਵਾਹਿਗੁਰੂ ਜੀ ਕਾ ਬੋਲੇ ਜੌਣ ਹੈ ਵਾਹਿਗੁਰੂ ਕਦੇ ਕਦੀ ਦਾਗ ਨਹੀਂ ਲੱਗਣ ਦੇਰ ਕੋ ਹਮੇਸ਼ਾ ਰਹਿਣੇ ਗੁਰਜੀਤ ਸਿੰਘ ਜਿਹੜੀ ਪਾਗਾ ਉਹਨੂੰ ਉੱਚੀ ਕਰਕੇ ਆਮ ਤੇ ਛਾਨ ਬਣਾ ਕੇ ਰੱਖਾਂਗੇ ਰਾਣਾ ਜੀ ਦੇ ਵੀ ਵਿਚਾਰ ਸੰਨੇ ਆ ਔਰ ਮੇਰੀ ਇੱਕ ਅੱਖ ਚੋੜ ਕੇ ਬੇਨਤੀ ਆ ਕਿ ਕੱਲਾ ਆਪਾ ਕੋ ਇਸ ਕੰਮ ਜਰਾ ਰਹੀਏ ਮਾ ਜੇ ਤੇ ਤੂੰ ਚੰਗੀ ਤਰ੍ਹਾਂ ਖੜੇ ਹੋਣਾ ਤਾਂ ਤੇਰਾ ਸਾਥ ਦੇਉਂਗਾ ਜੇ ਬਹਿ ਜਾਣਾ ਨਾ ਤੇ ਮੈਂ ਨਹੀਂ ਉਹ ਸਾਥ ਦੇਣਾ ਤੇ ਫਿਰ ਮੈਂ ਵੀ ਖੜਾ ਰਿਹਾ ਤੇ ਇਹਨੇ ਵੀ ਕੰਮ ਚੱਕ ਕੇ ਹੀ ਰੱਖਿਆ ਸੋ ਭਾਜੀ ਰਾਣਾ ਜੀ ਨੇ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਟਿਕ ਦਵਾਈ ਆ ਰਾਣਾ ਜੀ ਨੇ ਮੈਨੂੰ ਆਨੰਦਪੁਰ ਸਾਹਿਬੋਂ ਤੇ ਹੋਣੀ ਸੀ ਤੇ ਜੀਰਾ ਸਾਹਿਬ ਨੂੰ ਕਮਿਟ ਕੀਤਾ ਸੀ ਖਡੂਰ ਸਾਹਿਬ ਤੋਂ ਤੇ ਜਦੋਂ ਆਨੰਦਪੁਰ ਸਾਹਿਬ ਆਈ ਨਹੀਂ ਮਿਲੀ ਬਹੁਤ ਬਹੁਤ ਧੰਨਵਾਦ ਹਰਦੇਵ ਸਿੰਘ ਨਾੜੀ ਜੀ ਦਾ ਵੀ ਗਿੱਲ ਸਾਹਿਬ ਦਾ ਜੀ ਔਰ ਸਾਡੇ ਸਤਕਾਜ ਸਿੰਘ ਜਿੰਨੇ ਵੀ ਰਾਣਾ ਗੁਰਜੀਤ ਸਿੰਘ ਜੀ ਦਾ ਵੀ ਰਾਣਾ ਇੰਦਰਪ੍ਰਤਾਪ ਜੀ ਦਾ ਵੀ ਔਰ ਗਿੱਲ ਸਾਹਿਬ ਜਿਹੜੇ ਸਾਡੇ ਕੈਨੇਡਾ ਤੋਂ ਆਏ ਉਹਨਾਂ ਦਾ ਵੀ ਗੱਲ ਹੈ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਰਾਣਾ ਗੁਰਜੀਤ ਸਿੰਘ ਜੀ ਨੇ ਆਪਣੀ ਇੱਧਰੋ ਇੱਕ ਦਵਾਈ ਖਡੂਰ ਸਾਹਿਬ ਦੀ ਤੇ ਜ਼ਿੰਮੇਵਾਰੀ ਵੀ ਚੱਕੀ ਜਿਤਾਉਣ ਦੀ ਤੇ ਜਦੋਂ ਬਾਪੂ ਨੇ ਜ਼ਿੰਮੇਵਾਰੀ ਚੱਕ ਲਈ ਫਿਰ ਪੁੱਤ ਕੀ ਕਰ ਸਕਦਾ ਪੁੱਤ ਦੀ ਡਿਊਟੀ ਇਸ ਕੰਮ ਨੂੰ ਸਿਰੇ ਚੜਾਉਣ ਦੀ ਆ ਤੇ ਮੇਰੇ ਤੇ ਜੀਰਾ ਸਾਹਿਬ ਦੇ ਵਿੱਚ ਕੋਈ ਫਰਕ ਨਹੀਂ ਟਿਕਟ ਇਹਨਾਂ ਨੂੰ ਮਿਲੀ ਐ ਮੈਨੂੰ ਮਿਲੀ ਐ ਇੱਕ ਬਰਾਬਰ ਹੈ ਅਸੀਂ ਸਾਰੇ ਸੁਲਤਾਨਪੁਰ ਵਾਲਿਆਂ ਨੇ ਤਕੜੇ ਹੋ ਕੇ ਜ਼ੋਰ ਲਾਉਣਾ ਜਿਵੇਂ ਮੈਂ ਲੜ ਰਿਹਾ ਹਾਂ ਓਕੇ ਸਰ ਥੈਂਕ ਯੂ ਜਿਨ੍ਹਾਂ ਦੀ ਅੱਜ ਉਦਾਤ ਵਿਦਾਇਕ ਰਣਦਰ ਪਰ ਹੈਗਾ ਸਾਹਿਬ ਜੀ ਦਾ ਸਮਰਥਨ ਦਿੰਦਾ ਹੈ ਕਿ ਮੈਂ ਮਹਿਸੂਸ ਕਰਦੇ ਹਾਂ ਤੇ ਕੀ ਕਹਿਣਾ ਚਾਹੁੰਦਾ ਅੱਜ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਬੜੀ ಅಪਾਰ ਕਿਰਪਾ ਕੀਤੀ ਹੈ ਕਿ ਮੇਰੇ ਭਰਾ ਰਾਣਾ ਇੰਦਰਪ੍ਰਤਾਪ ਜੀ ਨੇ ਜੋ ਕਿ ਐਮ ਐਲ ਏ ਸ੍ਰੀ ਸੁਲਤਾਨਪੁਰ ਲੋਧੀ ਤੋਂ ਸੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਸੀ ਅੱਜ ਉਹਨਾਂ ਨੇ ਬੁਲਾ ਕੇ ਜੋ ਮਾਨ ਸਨਮਾਨ ਮੈਨੂੰ ਦਿੱਤਾ ਹੈ ਮੈਂ ਸਦਾ ਰਾਣਾ ਪਰਿਵਾਰ ਦਾ ਰਹਿਣੀ ਰਵਾਂਗਾ ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਟਿਕਟ ਆ ਇਹ ਟਿਕਟ ਜਿਹੜੀ ਹੈ ਮੈਨੂੰ ਠੀਕ ਆ ਕਾਂਗਰਸ ਪਾਰਟੀ ਦੀ ਟਿਕਟ ਆ ਕਾਂਗਰਸ ਪਾਰਟੀ ਨੇ ਦਿੱਤੀ ਆ ਪਰ ਜਿਹੜੀ ਟਿਕਟ ਆ ਉਹ ਲੈ ਕੇ ਰਾਣਾ ਗਰਜੀਤ ਸਿੰਘ ਜੀ ਆਏ ਆ ਔਰ ਇੱਥੇ ਜਿਹੜੀ ਇਹਦੇ ਨਾਲ ਆ ਕਿ ਰਾਣਾ ਗਰਜੀਤ ਸਿੰਘ ਜੀ ਦੀ ਜਿਹੜੀ ਹੈ ਸ਼ਾਨ ਉਹ ਵਧੀਆ ਔਰ ਹਮੇਸ਼ਾ ਅਸੀਂ ਦੋਵੇਂ ਭਰਾ ਜਿਹੜੇ ਆ ਉਹ ਇਕੱਠੇ ਹੋ ਕੇ ਚੱਲਾਂਗੇ ਔਰ ਕਦੀ ਵੀ ਜਿਹੜਾ ਇਹੋ ਜਿਹਾ ਕਿਉਂਕਿ ਪਹਿਲਾਂ ਜੋ ਕੁਝ ਹਲਕੇ ਦੇ ਵਿੱਚ ਹੁੰਦਾ ਰਿਹਾ ਅੱਜ ਲੋਕਾਂ ਨੇ ਚੀਕਾਂ ਮਾਰ ਮਾਰ ਕੇ ਦੱਸਿਆ ਮੈਨੂੰ ਔਰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਨਾਰਾ ਹੈ ਤੁਹਾਡਾ ਜਿੱਥੇ ਰਾਣਾ ਉੱਥੇ ਜਾਣਾ ਹਾਂਜੀ ਇੱਕ ਵੱਡੀ ਚਰਚਾ ਦਾ ਵਿਸ਼ਾ ਹੈ ਸਾਬਕਾ ਵਿਧਾਇਕ ਦਾ ਸਾਥ ਸਮਰਥਨ ਲਓਗੇ ਕਿ ਨਹੀਂ ਗੱਲ ਇਹ ਆ ਕਿ ਮੈਂ ਕਿਹਾ ਜਿੱਥੇ ਰਾਣਾ ਉੱਥੇ ਜਾਣਾ ਐਦੇ ਜਿੱਤ ਸਾਰਾ ਕੁਝ ਕਵਰ ਹੋ ਗਿਆ ਇਹ ਪੰਥਕ ਜਿਹੜੇ ਨੌਜਵਾਨ ਨੇ ਉਹ ਅਮਰਤਪਾਲ ਦੇ ਵਿੱਚ ਕਾਫੀ ਉਤਸ਼ਾਹ ਨਾਲ ਲੈ ਕੇ ਕਿਵੇਂ ਦੇਖਦੇ ਹੋ ਇੱਡੀ ਕਿ ਵੱਡੀ ਚੁਣੌਤੀ ਮੰਨਦੇ ਹੋ ਗੱਲ ਇਹ ਆ ਕਿ ਮੈਂ ਤਾਂ ਗੁਰੂ ਦੇ ਬਾਣੇ ਦਾ ਸਨਮਾਨ ਕਰਦਾ ਔਰ ਜਿਹੜੇ ਜਿੰਨੇ ਗੁਰੂ ਦਾ ਬਾਣਾ ਪਾ ਲਿਆ ਅੱਜ ਇਹਨੂੰ ਇੰਨੀ ਕੋਈ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜਿੱਥੇ ਗੁਰੂ ਦੇ ਬਾਣੇ ਦਾ ਤੁਸੀਂ ਸਤਿਕਾਰ ਕਰਦੇ ਹੋ ਉੱਥੇ ਆਪ ਜ਼ਰੂਰ ਗੁਰੂ ਵਾਲੇ ਬਣੋ ਕਿਉਂਕਿ ਫੇਰ ਹੀ ਅਸੀਂ ਜਿਹੜਾ ਪੰਜਾਬ ਨੂੰ ਜਿਹੜਾ ਕਿ ਅਸੀਂ ਸਿੱਖੀ ਨੂੰ ਪੰਥ ਨੂੰ ਬਾਦਲਾਂ ਤਰ੍ਹਾਂ ਕਹੀ ਜਾਣਾ ਕਿ ਪੰਥ ਦੇ ਮੋਢੀ ਅਸੀਂ ਆ ਜੀ ਪਰ ਅੱਜ ਤੱਕ ਤੁਸੀਂ ਮੈਨੂੰ ਦੱਸੋ ਕਿ ਬਾਲਨਾ ਦੇ ਵਿੱਚ ਕੋਈ ਪੰਥਕ ਗੱਲ ਹੈਗੀ ਹੈ ਪੰਥਕ ਪਰਿਵਾਰ ਆ ਖੜੇ ਨੇ ਪੰਥਕ ਪਰਿਵਾਰ ਮੇਰਾ ਸੀ ਮੇਰੇ ਦਾਦਾ ਜੀ 27 ਸਾਲ ਮੈਂਬਰ ਐ ਐਸਜੀਪੀਸੀ ਰਹੇ ਮੇਰੇ ਪਿਤਾ ਜੀ ਬਾਰੇ ਜੈ ਜੈ ਦਰਿੰਦਰ ਜੀ ਸਿੰਘੀਰਾ ਬਾਰੇ ਤੁਸੀਂ ਸਾਰੇ ਜਾਣਦੇ ਹੋ ਇਸ ਕਰਕੇ ਲੋਕਤੰਤਰ ਆ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਹੱਕਾ ਜਿਹੜਾ ਮਰਜ਼ੀ ਵਿਅਕਤੀ ਜਿਹੜਾ ਕਿ ਇਲੈਕਸ਼ਨ ਲੜ ਸਕਦਾ ਕੋਈ ਜ਼ਰੂਰੀ ਨਹੀਂ ਕਿ ਅਜੇ ਤੱਕ ਆਗੇ ਦਾਖਲ ਨਹੀਂ ਹੋਏ ਕਿ ਜਦੋਂ ਕਾਕੇ ਦਾਖਲ ਹੋਣਗੇ ਹੋ ਸਕਦਾ ਕਿ 15 ਤੋਂ 20 ਉਮੀਦਵਾਰ ਜਿਹੜੇ ਆਜਾਦ ਹੋਣਗੇ ਔਰ ਵੋਟ ਜਿਹੜੀਆਂ ਲੋਕਾਂ ਨੇ ਪਾਉਣੀ ਹੈ ਕਿ ਪੰਜਾਬ ਨੂੰ ਕੌਣ ਬਚਾ ਸਕਦਾ ਹੈ ਦੇਸ਼ ਨੂੰ ਕੌਣ ਬਚਾ ਸਕਦਾ ਔਰ ਸਾਡੀ ਆਵਾਜ਼ ਬਣ ਕੇ ਉੱਥੇ ਕੌਣ ਗੂੰਜ ਸਕਦਾ ਠੀਕ ਹੈ ਜਾਂ ਲੱਗੇ ਇਲੈਕਸ਼ਨ ਵੱਧ ਰਹੇ ਨੇ ਮੁੱਦੇ ਕੀ ਹੋਣਗੇ ਕਿਹੜੇ ਮੁੱਖ ਮੁੱਦੇ ਤੁਹਾਨੂੰ ਲੱਗਦੇ ਜਿਹੜੇ ਗੱਲ ਇਹ ਆ ਕਿ ਸਭ ਤੋਂ ਜਿਹੜਾ ਮੁੱਦਾ ਜਿਹੜਾ ਮੈਨੀਫੈਸਟੋ ਦੇ ਵਿੱਚ ਹੈ ਉਹ ਤਾਂ ਸਾਡੇ ਹੀਗੇ ਹੀ ਹੈ ਉਹ ਤਾਂ ਤੁਸੀਂ ਵੀ ਸਾਰਿਆਂ ਨੇ ਦੇਖਿਆ ਟੀਵੀ ਚੈਨਲਾਂ ਤੇ ਐਡ ਵੀ ਚੱਲਦੀ ਪਈ ਹੈ ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਜਿਹੜਾ ਏਰੀਆ ਹੈ ਚਾਹੇ ਉਹ ਜੀਰੇ ਦਾ ਚਾਹੇ ਇਹ ਜਿਹੜੇ 6 ਜ਼ਿਲ੍ਹੇ ਨੇ ਜਿਹੜੇ ਦਰਿਆ ਦੇ ਉੱਪਰ ਜਿਹੜੇ ਬੈਠੇ ਆ ਤੁਸੀਂ ਵੇਖਿਆਗੇ ਜਦੋਂ ਵੀ ਹਾਰਡ ਆਉਂਦੇ ਆ ਉਦੋਂ ਨੁਕਸਾਨ ਕਿੰਨਾ ਦਾ ਹੁੰਦਾ ਉਹ ਤਾਂ ਸਾਡੇ ਲੋਕਾਂ ਦਾ ਔਰ ਉਦੋਂ ਜਿਹੜੀਆਂ ਜ਼ਮੀਨਾਂ ਤਬਾਹ ਹੁੰਦੀਆਂ ਨੇ ਘਰ ਜਿਹੜੇ ਸਾਡੇ ਜਿਹੜੇ ਖਤਮ ਹੋ ਜਾਂਦੇ ਨੇ ਉਹ ਸਾਡਾ ਨੁਕਸਾਨ ਹੁੰਦਾ ਔਰ ਸਭ ਤੋਂ ਪਹਿਲਾਂ ਇਹ ਆ ਕਿ ਇੱਥੇ ਨਹਿਰੀਕਰਨ ਹੋਣਾ ਚਾਹੀਦਾ ਇਹ ਬੰਨ ਪੱਕੇ ਹੋਣੇ ਚਾਹੀਦੇ ਆ ਬੰਨਾਂ ਤੇ ਸੜਕਾਂ ਬੰਨੀਆਂ ਚਾਹੀਦੀਆਂ ਮੈਂ ਆਪਦੇ ਏਰੀਆ ਤੇ 24 ਕਿਲੋਮੀਟਰ ਦੀ ਸੜਕ ਬਣਾਈ ਆ ਔਰ ਅੱਗੇ ਹ ਉਹ ਜੀਰੇ ਏਰੀਏ ਤੋਂ ਟੁੱਟਦਾ ਹੁੰਦਾ ਸੀ ਮਖੂ ਤੋਂ ਐਕਤੀ ਪਹਿਲੀ ਵਾਰ ਆ ਕਿ ਇਧਰਲੇ ਬੰਨੇ ਸੜਕ ਨਾ ਹੋਂ ਕਰਕੇ ਬੰਨ ਇਧਰੋਂ ਟੁੱਟਿਆ ਔਰ ਇਹ ਜਿਹੜੇ ਜਿਹੜੇ ਇਹੋ ਜਿਹੇ ਜਿਹੜਾ ਸੜਕਾਂ ਦਾ ਜਿਹੜਾ ਕੰਮ ਔਰ ਨਹਿਰੀਕਰਨ ਜਿਹੜਾ ਇਹਦਾ ਕਰਨਾ ਉਹ ਵੀ ਬਹੁਤ ਜ਼ਰੂਰੀ ਆ ਔਰ ਇਹਦੇ ਨਾਲ ਨਾਲ ਜਿਹੜਾ ਕਿ ਮੈਂ ਗੱਲ ਕਵਾਂਗਾ ਕਿ ਜਿਹੜੇ ਕਿਸਾਨ ਭਰਾ ਨੇ ਜਿਵੇਂ ਕਿ ਜਿਹੜੇ ਕਿਸਾਨ ਭਰਾ ਸ਼ਹੀਦ ਹੋਏ ਨੇ ਉਹ ਕਿਉਂ ਹੋਏ ਨੇ ਕਿਉਂਕਿ ਉਹਨਾਂ ਦੀਆਂ ਮੰਗਾਂ ਸੀ ਕਿ ਫਸਲਾਂ ਦਾ ਜਿਹੜਾ ਮੁੱਲ ਔਰ ਉਹਦੇ ਚ ਰਾਹੁਲ ਜੀ ਨੇ ਇਹ ਵਿਸ਼ਵਾਸ ਦਵਾਇਆ ਕਿ ਐਮਐਸਪੀ ਜਿਹੜੀ ਆ ਕਿ ਉਹ ਸੀ ਲਾਗੂ ਕਰਾਂਗੇ ਉਹ ਕਾਨੂੰਨ ਜਿਹੜਾ ਬਣਾਵਾਂਗੇ ਔਰ ਜਿਹੜੇ ਸਾਡੇ ਨੌਜਵਾਨ ਨੇ ਅੱਜ ਜਿਹੜੇ ਬਾਹਰਲੇ ਦੇਸ਼ਾਂ ਜਾ ਰਹੇ ਨੇ ਉਹਦਾ ਕਾਰਨ ਕੀ ਹੈ ਸਾਡੇ ਨੌਜਵਾਨਾਂ ਕੋਲ ਰੋਜ਼ਗਾਰ ਨਹੀਂ ਜੇ ਕਪੂਰਥਾਲਾ ਦੇ ਵਿੱਚ ਰੇਲਵੇ ਕੋਚ ਫੈਕਟਰੀ ਲੱਗ ਸਕਦੀ ਹੈ ਉੱਥੇ ਹਜ਼ਾਰਾਂ ਪਰਿਵਾਰ ਜਿਹੜੇ ਆ ਉਹ ਰੋਟੀ ਖਾ ਸਕਦੇ ਆ ਤੇ ਮੈਂ ਗੱਲ ਕਹਿਣਾ ਕਿ ਸਾਡੀ ਇਹ ਜਿਹੜੀ ਪਹਿਲ ਕਦਮੀ ਇਹ ਹੀ ਹੋਵੇਗੀ ਕਿ ਅਸੀਂ ਆਪ ਦੇ ਜਿਹਨੂੰ ਪਛੜਿਆ ਕਹਿੰਦੇ ਆ ਮਾਝੇ ਦਾ ਏਰੀਆ ਅਸੀਂ ਉੱਥੇ ਜਿਹੜੇ ਆ ਕਿ ਵੱਡੀ ਵੱਡੀ ਜਿਹੜੀ ਹੈ ਨਸ਼ੀ ਲੈ ਕੇ ਆਈ ਹੈ ਔਰ ਸਾਡੇ ਜਿਹੜੇ ਨੌਜਵਾਨ ਉੱਥੇ ਨੌਕਰੀਆਂ ਕਰ ਸਕਣ ਔਰ ਜਿਹੜਾ ਬਾਹਰ ਜਾਣ ਤੋਂ ਬਚ ਸਕਣ ਉਹ ਆਪਣੇ ਮਾਪਿਆਂ ਕੋਲ ਰਹਿ ਕੇ ਆਪਣੇ ਮਾਪਿਆਂ ਦੀ ਸੇਵਾ ਕਰ ਸਕਣ ਆਮ ਆਦਮੀ ਪਾਰਟੀ ਨੂੰ ਕਿੱਡੀ ਬਿਡਿਚ ਨਹੀਂ ਮੰਨਦੇ ਆਮ ਆਦਮੀ ਪਾਰਟੀ ਨੂੰ ਤਾਂ ਮੈਂ ਮੰਨਦਾ ਹੀ ਨਹੀਂ ਕਿਉਂਕਿ ਆਮ ਤਾਂ ਰਹੀ ਨਹੀਂ ਗਈ ਹੁਣ ਤਾਂ ਖਾਸ ਨੇ ਜੇ ਕੋਈ ਆਮ ਹੈ ਗਾਮ ਤਾਂ ਆਪਣੇ ਵਰਗੀ ਹੈ ਭਾਈ ਜਿਹੜੇ ਆਪਣੇ ਵਰਗੇ ਆਮ ਨੂੰ ਵੇਖ ਲੋ ਜਿਹੜੇ ਇਹਨਾਂ ਦੇ ਆਮ ਆ ਉਹ ਤਾਂ ਲੋਕਾਂ ਨੂੰ ਮਾੜਾ ਬੋਲਦੇ ਕਦੀ ਸਵਰਨ ਕਰਨ ਬਾਰੇ ਮਾੜਾ ਬੋਲਦੇ ਕਦੀ ਭਾਈ ਲਾਲੋ ਦੇ WhatsApp ਨੂੰ ਮਾੜਾ ਬੋਲਦੇ ਪੰਜਾਬ 'ਚ ਗੈਂਗਸਟਰ ਜਿਹਦਾ ਇਸ ਵਾਰੀ ਗੱਲ ਕਰੀ ਅਸੀਂ ਗੈਂਗਸਟਰ ਦਾ ਵੀਰੇ ਮੈਨੂੰ ਵੀ ਧਮਕੀਆਂ ਦਿੱਤੀ ਜਾਂਦੇ ਤਾਂ ਹੀ ਤਾਂ ਮੈਂ ਤੁਹਾਨੂੰ ਆਖਿਆ ਕਿ ਜੇ ਪੰਜਾਬ ਨੂੰ ਇੱਕੋ ਹੀ ਪਾਰਟੀ ਹੈ ਕਾਂਗਰਸ ਪਾਰਟੀ ਜਿਹੜੀ ਗੁਲਦਸਤਾ ਜਿਹੇ ਤਰ੍ਹਾਂ ਸਜਾ ਕੇ ਰੱਖਦੀ ਹੈ ਕਿਉਂਕਿ ਇੱਕ ਬੰਨੇ ਤਾਂ ਮੋਦੀ ਸਾਹਿਬ ਜਿਹੜੇ ਧਰਮਾਂ ਦੇ ਵਿੱਚ ਵੰਡੀਆਂ ਪਾਉਂਦੇ ਨੇ ਤੇ ਦੂਜੇ ਬੰਨੇ ਰਾਹੁਲ ਗਾਂਧੀ ਜੀ ਨੇ ਜਿਹੜੇ ਮੁਹੱਬਤ ਦੀ ਦੁਕਾਨ ਨੂੰ ਲੈ ਕੇ ਜਿਨ੍ਹਾਂ ਨੇ ਯਾਤਰਾ ਕੀਤੀ